ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 1500 ਕਿਲੋਮੀਟਰ ਦੂਰ, ਗੁਜਰਾਤ ਦੇ ਜ਼ਿਲ੍ਹਾ ਕੱਛ ਤੋਂ 150 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਲੱਖਪਤ ਸਾਹਿਬ ਸੁਭਾਇਮਾਨ ਹੈ।
ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ।
ਕਿਹਾ ਜਾਂਦਾ ਹੈ ਕਿ ਚੌਥੀ ਉਦਾਸੀ ਆਰੰਭ ਕਰਨ ਸਮੇਂ ਗੁਰੂ ਨਾਨਕ ਪਾਤਸ਼ਾਹ ਇੱਥੋਂ ਹੀ ਮੱਕੇ ਨੂੰ ਗਏ ਸਨ। ਇਹਦੇ ਨਜ਼ਦੀਕ ਹੀ ਉਹ ਬੰਦਰਗਾਹ ਸੀ ਜਿਹਨੂੰ ਬੰਦਰ ਬਸਤਾ ਕਿਹਾ ਜਾਂਦਾ ਸੀ, ਜਾਂ ਫਿਰ ਇਹਨੂੰ ਬਸਤਾ ਬੰਦਰ ਵੀ ਕਿਹਾ ਜਾਂਦਾ ਸੀ। ਬਸਤਾ ਬੰਦਰ ਦਾ ਅਰਥ ਹੈ ਕਿ ਵਸਦੀ ਹੋਈ ਬੰਦਰਗਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਗੁਰਦੁਆਰਾ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਲੱਖਪਤ ਸਾਹਿਬ, ਇਹ ਅਰਬ ਸਾਗਰ ਦੇ ਬਿਲਕੁਲ ਕੰਢੇ ਦੇ ਉੱਪਰ, ਸਿੰਧ ਨਦੀ ਦੇ ਤੱਟ ਤੇ ਉੱਪਰ, ਸਿੰਧ ਨਦੀ ਦੇ ਕਿਨਾਰੇ ਤੇ ਵਸਿਆ ਇੱਕ ਸ਼ਹਿਰ ਸੀ। 18,000 ਇਹਦੀ ਆਬਾਦੀ ਸੀ, ਪਰ 1819 ਦੇ ਵਿੱਚ ਜਿਹੜਾ ਇੱਥੇ ਭੂਚਾਲ ਆਇਆ, ਉਸ ਭੂਚਾਲ ਨੇ ਸਿੰਧ ਨਦੀ ਦਾ ਜਿਹੜਾ ਪ੍ਰਵਾਹ ਸੀ ਉਹਨੂੰ ਦੂਜੇ ਪਾਸੇ ਲੈ ਗਿਆ। ਉਹ ਪ੍ਰਵਾਹ ਪਾਕਿਸਤਾਨ ਵਾਲੇ ਪਾਸੇ ਹੋਣ ਦੇ ਕਾਰਨ ਇਹ ਸ਼ਹਿਰ, ਜਿਹਦੀ ਰੋਜ਼ਾਨਾ ਦੀ ਆਮਦਨ 1 ਲੱਖ ਰੁਪਈਆ ਸੀ ਉਸ ਵੇਲੇ, ਤੇ ਚੌਲਾਂ ਦਾ ਜਿਹੜਾ ਸਭ ਤੋਂ ਵੱਡਾ ਵਪਾਰ ਇਸੇ ਸ਼ਹਿਰ ਦੇ ਵਿੱਚ ਹੁੰਦਾ ਸੀ, ਇਹ ਸ਼ਹਿਰ ਬਿਲਕੁਲ ਖਤਮ ਹੋ ਗਿਆ। 1818 ਦੇ ਵਿੱਚ ਇੱਥੋਂ ਦੀ ਆਬਾਦੀ ਜਿਹੜੀ ਉਹ 60,000 ਦੇ ਕਰੀਬ ਸੀ। ਉਸ ਤੋਂ ਬਾਅਦ 1819 ਵਿੱਚ ਜਦੋਂ ਇੱਥੇ ਭੂਚਾਲ ਆਇਆ ਤੇ ਸਿੰਧ ਨਦੀ ਦਾ ਪ੍ਰਵਾਹ ਜਿਹੜਾ ਉਹ ਦੂਜੇ ਪਾਸੇ ਚਲਾ ਗਿਆ ਤੇ ਇੱਥੋਂ ਦੀ ਬੰਦਰਗਾਹ ਜਿਹੜੀ ਸੀ ਉਹ ਬਿਲਕੁਲ ਖਤਮ ਹੋ ਗਈ। ਤੇ ਬੰਦਰਗਾਹ ਖਤਮ ਹੋਣ ਦੇ ਕਾਰਨ ਇੱਥੋਂ ਦੀ ਜਿਹੜੀ ਆਬਾਦੀ ਸੀ ਉਹ ਬਿਲਕੁਲ ਘਟਣੀ ਸ਼ੁਰੂ ਹੋ ਗਈ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਆਬਾਦੀ ਘਟਦੀ 6000, ਤੇ ਫਿਰ ਲੋਕਾਂ ਨੇ ਇਸ ਕਿਲ੍ਹੇ ਨੂੰ ਜਿਹੜਾ ਉਹ ਬਿਲਕੁਲ ਹੀ ਛੱਡ ਦਿੱਤਾ। ਤੇ ਜਿਹੜੀਆਂ ਪਿਛਲੀਆਂ ਮਰਦਮਸ਼ੁਮਾਰੀਆਂ ਹੋਈਆਂ ਨੇ, ਜਿਹਦੇ ਵਿੱਚ ਮੈਂ ਗੱਲ ਜੇ 2011 ਦੀ ਮਰਦਮਸ਼ੁਮਾਰੀ ਦੀ ਕਰਾਂ ਤੇ ਇੱਥੋਂ ਦੀ ਕੁੱਲ ਆਬਾਦੀ ਜਿਹੜੀ ਹੈ ਉਹ 563 ਲੋਕ ਜਿਹੜੇ ਨੇ ਉਹ ਸਿਰਫ ਇਸ ਨਗਰ ਦੇ ਅੰਦਰ ਹੁਣ ਰਹਿੰਦੇ ਹਨ। ਤੇ ਇਤਿਹਾਸਕ ਤੌਰ ਤੇ ਇਸ ਸ਼ਹਿਰ ਦਾ ਮਹੱਤਵ ਜਿਹੜਾ ਹੈ ਉਹ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਮੁਬਾਰਕ ਚਰਨ ਇੱਥੇ ਪਏ ਨੇ। ਪਰ ਦੂਸਰੇ ਪੱਖ ਤੋਂ, ਆਰਥਿਕ ਪੱਖ ਤੋਂ ਇਸ ਸ਼ਹਿਰ ਦਾ ਮਹੱਤਵ ਜਿਹੜਾ ਉਹ ਬਿਲਕੁਲ ਖਤਮ ਹੋ ਗਿਆ। ਅੱਜ ਇਹ ਸ਼ਹਿਰ ਇੱਕ ਉਜਾੜ ਬਿਆਬਾਨ ਕਿਲ੍ਹੇ ਦੇ ਰੂਪ ਵਿੱਚ ਇੱਥੇ ਮੌਜੂਦ ਹੈ, ਜਿਹਦੇ ਆਪ ਜੀ ਇੱਥੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਪਾਤਸ਼ਾਹ ਇਸ ਅਸਥਾਨ ਤੇ 21 ਦਿਨ ਬਿਰਾਜਮਾਨ ਰਹੇ ਸੀ ਤੇ ਇਹ ਉਹੀ ਪੁਰਾਤਨ ਘਰ ਹੈ ਜਿਸ ਘਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆ ਕੇ ਠਹਿਰੇ ਸਨ। ਇਸ ਪਵਿੱਤਰ ਦਰਬਾਰ ਨੂੰ ਯੂਨੈਸਕੋ ਵੱਲੋਂ ਏਸ਼ੀਆ ਪੈਸੀਫਿਕ ਅਵਾਰਡ ਦੇ ਨਾਲ ਰਜਿਸਟਰਡ ਵੀ ਕੀਤਾ ਗਿਆ। ਇਸ ਦਾ ਭਾਵ ਇਹ ਹੈ ਕਿ ਇਸ ਸਥਾਨ ਨੂੰ ਇਸੇ ਤਰ੍ਹਾਂ ਹੀ ਸੁਰੱਖਿਅਤ ਰੱਖਿਆ ਜਾਵੇਗਾ। ਸਨ 1819 ਦੇ ਵਿੱਚ ਜਦੋਂ ਇੱਥੇ ਭੂਚਾਲ ਆਇਆ ਤੇ ਆਸੇ-ਪਾਸੇ ਸਾਰੀਆਂ ਬਿਲਡਿੰਗਾਂ, ਘਰ ਤਬਾਹ ਹੋ ਗਏ ਸਨ, ਲੇਕਿਨ ਇਹ ਸਥਾਨ ਸੁਰੱਖਿਅਤ ਰਿਹਾ ਸੀ। ਇਸ ਦੀ ਸੁਰੱਖਿਆ ਨੂੰ ਵੇਖਦੇ ਹੋਏ ਹੀ ਯੂਨੈਸਕੋ ਵੱਲੋਂ ਇਸ ਨੂੰ ਏਸ਼ੀਆ ਪੈਸੀਫਿਕ ਅਵਾਰਡ ਦੇ ਨਾਲ ਰਜਿਸਟਰਡ ਕੀਤਾ ਗਿਆ। ਭਾਵ ਕਿ ਇੱਥੇ ਕੋਈ ਵੀ ਉਸਾਰੀ ਨਹੀਂ ਕੀਤੀ ਜਾ ਸਕਦੀ ਇਹਦੇ ਉੱਪਰ, ਨਾ ਹੀ ਇਹਦੇ ਵਿੱਚੋਂ ਕੁਝ ਕੱਢਿਆ ਜਾ ਸਕਦਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 1500 ਕਿਲੋਮੀਟਰ ਦੀ ਦੂਰੀ ਤੇ ਵਸਿਆ ਪਿੰਡ ਲਖਪਤ, ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਚਰਨ ਛੋਹ ਮੁਬਾਰਕ ਧਰਤੀ। ਲਖਪਤ ਗੁਜਰਾਤ ਦੇ ਜ਼ਿਲ੍ਹਾ ਕੱਛ ਤੋਂ 135 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਕਿਲ੍ਹੇਨੁਮਾ ਪਿੰਡ ਹੈ। ਇੱਥੇ ਪਹੁੰਚਣ ਲਈ ਕੱਛ ਤੱਕ ਰੇਲ ਸਫ਼ਰ ਅਤੇ ਅੱਗੋਂ ਬੱਸ ਰਾਹੀਂ ਆਇਆ ਜਾ ਸਕਦਾ ਹੈ। ਤਵਾਰੀਖ ਵਿੱਚ ਦਰਜ ਹੈ ਕਿ ਗੁਰੂ ਨਾਨਕ ਸਾਹਿਬ 21 ਦਿਨ ਇਸ ਨਗਰ ਵਿੱਚ ਠਹਿਰੇ ਸਨ, ਜਦੋਂ ਮੱਕੇ ਦੀ ਯਾਤਰਾ ਤੇ ਗਏ ਸਨ। ਯਾਦ ਵਜੋਂ ਗੁਰੂ ਨਾਨਕ ਸਾਹਿਬ ਨੇ ਸੰਗਤ ਨੂੰ ਖੜਾਵਾਂ ਭੇਂਟ ਕੀਤੀਆਂ ਸਨ। ਇੱਕ ਅਜਿਹਾ ਵੀ ਸਮਾਂ ਸੀ ਜਦੋਂ ਇਹ ਵਸਦੀ ਹੋਈ ਬੰਦਰਗਾਹ ਦੇ ਰੂਪ ਵਿੱਚ ਜਗਤ ਪ੍ਰਸਿੱਧ ਨਗਰ ਸੀ। ਗੁਰੂ ਨਾਨਕ ਸਾਹਿਬ ਦੀ ਆਮਦ ਸਮੇਂ ਵੀ ਇੱਥੇ ਯਾਤਰੀਆਂ ਦੀ ਪੂਰੀ ਚਹਿਲ-ਪਹਿਲ ਸੀ। ਇੱਥੋਂ ਹੀ ਗੁਰੂ ਨਾਨਕ ਸਾਹਿਬ ਸਮੁੰਦਰੀ ਰਸਤੇ ਦੁਆਰਾ ਮੱਕਾ ਮਦੀਨਾ ਦੀ ਯਾਤਰਾ ਲਈ ਰਵਾਨਾ ਹੋਏ ਸਨ।
ਲਖਪਤ ਸਾਹਿਬ ਜਗ੍ਹਾ ਉਹ ਹੈ ਜਿੱਥੇ ਤੋਂ ਗੁਰੂ ਨਾਨਕ ਸਾਹਿਬ ਮੱਕਾ ਮਦੀਨਾ ਗਏ ਵਾਇਆ ਕਰਾਚੀ। ਇਹ ਲਖਪਤ ਸਾਹਿਬ ਜਗ੍ਹਾ ਉਹ ਹੈ ਜਿੱਥੋਂ ਮੱਕਾ ਮਦੀਨਾ ਤੋਂ ਗੁਰੂ ਨਾਨਕ ਸਾਹਿਬ ਆਏ, ਤਦ ਵਾਪਸ ਵੀ ਇਸੀ ਜਗ੍ਹਾ ਆਏ। ਇਹ ਜਗ੍ਹਾ ਜਿਹੜੀ ਸੀ ਉਦਾਸੀ ਸਾਧੂਆਂ ਕੋਲ ਹੁੰਦੀ ਸੀ। ਉਦਾਸੀ ਸਾਧੂ ਇੱਥੇ ਆਪਣੇ ਪੂਜਾ ਪਾਠ ਕਰਦੇ ਹੁੰਦੇ ਸੀ। ਗੁਰੂ ਗ੍ਰੰਥ ਸਾਹਿਬ ਜੀ ਰੱਖਿਆ ਸੀ ਮਹਾਰਾਜ ਨੇ। ਪਹਿਲਾਂ ਜਿੰਨੇ ਵੀ ਇਹਨਾਂ ਦੇ ਸੰਤ ਹੋਏ ਹੈ, ਉਹ ਸਾਰੇ ਹੀ ਪੰਜਾਬੀ ਜਾਣਦੇ ਸੀ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਥੇ ਹਮੇਸ਼ਾ ਰਿਹਾ ਹੈ। ਇਹ ਗੁਰਦੁਆਰਾ ਸਾਹਿਬ ਦੀ ਵਿਸ਼ੇਸ਼ਤਾ ਇੱਕ ਹੋਰ ਵੀ ਹੈ ਕਿ ਇਸ ਗੁਰਦੁਆਰੇ ਸਾਹਿਬ ਨੂੰ 2004 ਵਿੱਚ ਯੂਨੈਸਕੋ ਦਾ ਅਵਾਰਡ ਮਿਲਿਆ, ਜਿਹੜਾ ਕਿ ਹਰ ਬੰਦੇ ਨੂੰ, ਹਰ ਆਦਮੀ ਨੂੰ ਪਤਾ ਨਹੀਂ ਕਿ ਇਹਦੀ ਵੈਲਿਊ ਕਿਆ ਹੈ। ਬਾਬਾ ਲੱਖਾ ਸਿੰਘ ਜੀ ਦੇ ਟਾਈਮ ਵਿੱਚ ਇਹ ਯੂਨੈਸਕੋ ਦਾ ਅਵਾਰਡ ਮਿਲਿਆ ਔਰ ਇਸ ਤਰ੍ਹਾਂ ਉਹਨਾਂ ਦੀ ਕੰਮ ਦੀ ਸਰਾਹਨਾ ਵੀ ਹੋਈ। ਔਰ ਅੱਜ ਤੁਸੀਂ ਦੇਖੋਗੇ, ਪਿੱਛੇ ਹੁਣ ਜਾ ਕੇ ਅੰਦਰ ਦੇਖੋ ਕਿੰਨਾ ਬੜਾ ਕੰਮ ਹੋ ਰਿਹਾ। ਉਹਨਾਂ ਦੀ ਮਿਹਨਤਾਂ ਨਾਲ, ਉਹਨਾਂ ਦੇ ਸਦਕੇ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਇਹ ਸਾਰੇ ਕੰਮ ਹੋ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
18ਵੀਂ ਸਦੀ ਵਿੱਚ ਇੱਥੋਂ ਦੇ ਜੰਮਪਲ ਫਤਿਹ ਮੁਹੰਮਦ ਨੇ ਇਸ ਨਗਰ ਦੇ ਆਸੇ-ਪਾਸੇ ਕਿਲ੍ਹਾਨੁਮਾ ਦੀਵਾਰ ਤਾਮੀਰ ਕਰਵਾਈ। ਸੰਨ 1920 ਵਿੱਚ ਭੂਚਾਲ ਆਉਣ ਕਰਕੇ ਸਮੁੰਦਰ ਇਸ ਨਗਰ ਤੋਂ ਪਿੱਛੇ ਚਲਿਆ ਗਿਆ ਅਤੇ ਰੇਤ ਉੱਪਰ ਆ ਗਈ। ਵਪਾਰ ਹੌਲੀ-ਹੌਲੀ ਘਟਦਾ ਗਿਆ। ਵਪਾਰ ਘੱਟ ਹੋਣ ਕਾਰਨ ਇਸ ਨਗਰ ਤੋਂ ਲੋਕ ਬਾਹਰ ਨਿਕਲਦੇ ਗਏ। ਇਸ ਕਰਕੇ ਇਸ ਪਿੰਡ ਦੀ ਵਸੋਂ ਵਰਤਮਾਨ ਸਮੇਂ ਵਿੱਚ ਬਹੁਤ ਘੱਟ ਹੈ। ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਪਹਿਲਾਂ ਉਦਾਸੀਆਂ ਵੱਲੋਂ ਕੀਤੀ ਜਾਂਦੀ ਸੀ। ਹੁਣ ਇੱਥੋਂ ਦਾ ਪ੍ਰਬੰਧ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਸੰਭਾਲ ਰਹੇ ਨੇ। ਉਦਾਸੀਆਂ ਨੇ ਕਾਫੀ ਸਮਾਂ ਇੱਥੇ ਸੇਵਾ ਕੀਤੀ ਸਾਧ ਸੰਗਤ ਜੀ। ਇਹ ਜਿਹੜਾ ਤੁਸੀਂ ਨਿਸ਼ਾਨ ਸਾਹਿਬ ਛੋਟਾ ਦੇਖਦੇ ਹੋ, ਇਹ ਉਦਾਸੀਆਂ ਦਾ ਧੂਣਾ ਸੀ ਔਰ ਇਹ ਵੱਡਾ ਨਿਸ਼ਾਨ ਸਾਹਿਬ ਖਾਲਸਾ ਪੰਥ ਵੱਲੋਂ ਇੱਥੇ ਸੁਸ਼ੋਭਿਤ ਕੀਤਾ ਗਿਆ। ਸੰਗਤ ਦੀ ਰਿਹਾਇਸ਼ ਦਾ ਵਿਸ਼ੇਸ਼ ਪ੍ਰਬੰਧ ਹੈ ਅਤੇ ਲੋਹ ਲੰਗਰ ਚੱਲਦਾ ਰਹਿੰਦਾ ਹੈ।
ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਨ ਥਾਪਣ ਸੋਆ। ਅੱਜ ਹੁਣ ਜਿਸ ਗੁਰਦੁਆਰੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਲੱਖਪਤ ਸਾਹਿਬ, ਕੱਛ, ਗੁਜਰਾਤ ਵਿਖੇ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਪਾਏ ਤੇ ਉਹਨਾਂ ਦੀ ਯਾਦ ਵਿੱਚ ਅੱਜ ਇਹ ਗੁਰਦੁਆਰਾ ਇੱਥੇ ਸੁਸ਼ੋਭਿਤ ਹੈ। ਯੂਨੈਸਕੋ ਵੱਲੋਂ ਵਰਲਡ ਹੈਰੀਟੇਜ ਦਾ ਦਰਜਾ ਵੀ ਇਸ ਗੁਰਦੁਆਰਾ ਸਾਹਿਬ ਨੂੰ ਦਿੱਤਾ ਗਿਆ ਹੈ। ਇੱਥੇ ਗੁਰੂ ਨਾਨਕ ਦੇਵ ਜੀ ਦੀ ਖੜਾਵਾਂ ਵੀ ਮੌਜੂਦ ਹਨ। ਇਸ ਸਥਾਨ ਦੀ ਸੇਵਾ ਬਾਬਾ ਲੱਖਾ ਸਿੰਘ ਜੀ ਕੋਟਾ ਵਾਲੇ ਵੱਲੋਂ ਕੀਤੀ ਗਈ ਹੈ। ਇਹਦਾ ਇਤਿਹਾਸਿਕ ਮਹੱਤਵ ਵੇਖਦੇ ਹੋਏ ਗੁਜਰਾਤ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਸ਼੍ਰੀ ਵਿਜੇ ਰੂਪਾਣੀ ਜੀ ਦੁਆਰਾ 10 ਕਰੋੜ ਦੀ ਸੇਵਾ ਦਿੱਤੀ ਗਈ, ਜਿਹਦੇ ਵਿੱਚੋਂ 5 ਕਰੋੜ ਇਸ ਗੁਰਦੁਆਰਾ ਸਾਹਿਬ ਵਾਸਤੇ ਦਿੱਤੇ ਗਏ ਨੇ।
ਅੱਜ ਨਾ ਕੇਵਲ ਭਾਰਤ ਤੋਂ ਬਲਕਿ ਵਿਸ਼ਵ ਤੋਂ ਸੰਗਤਾਂ ਦੂਰ ਦੂਰ ਤੋਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਇੱਥੇ ਆ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਸਾਹਿਬ ਜੀ ਦੀਆਂ ਇੱਥੇ ਪਵਿੱਤਰ ਖੜਾਵਾਂ ਵੀ ਮੌਜੂਦ ਨੇ ਔਰ ਉਹ ਪੁਰਾਤਨ ਝੂਲਾ ਵੀ ਮੌਜੂਦ ਹੈ, ਜਿਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੜਾਵਾਂ ਨੂੰ ਰੱਖ ਕੇ ਉਹ ਸਿੰਧੀ ਪਰਿਵਾਰ ਇੱਥੋਂ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਨਾਨਕ ਸਾਹਿਬ ਜੀ ਦੇ ਇੱਥੇ ਆਉਣ ਦੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਉਂ ਦੀ ਤਿਉਂ ਕਾਇਮ ਹੈ ਅਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੀਆਂ ਪਵਿੱਤਰ ਖੜਾਵਾਂ ਵੀ ਮੌਜੂਦ ਨੇ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।
ਗੁਰਦੁਆਰਾ ਲਖਪਤ ਸਾਹਿਬ ਦਰਸ਼ਨ ਦੀਦਾਰ ਦੇ ਲਈ ਪਹੁੰਚਣ ਵਾਲੀ ਸੰਗਤ ਦੇ ਲਈ ਰਸਤੇ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਗਾਂਧੀ ਧਾਮ ਵਿਖੇ ਰਿਹਾਇਸ਼ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਹੈ। ਲਖਪਤ ਸਾਹਿਬ ਜਾਣ ਵਾਲੀ ਸੰਗਤ ਜੇਕਰ ਗੁਰਦੁਆਰਾ ਗਾਂਧੀ ਧਾਮ ਵਿਖੇ ਰੁਕਦੀ ਹੈ ਤੇ ਇੱਥੋਂ ਦੀ ਮੈਨੇਜਮੈਂਟ ਕਮੇਟੀ ਆਪਣੇ ਵੱਡੇ ਭਾਗ ਸਮਝੇਗੀ।
ਇਹ ਸਥਾਨ ਅਹਿਮਦਾਬਾਦ ਤੋਂ ਲਗਭਗ 350 ਕਿਲੋਮੀਟਰ ਔਰ ਇਸ ਸਥਾਨ ਤੋਂ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਸਥਾਨ ਗੁਰੂ ਨਾਨਕ ਦਰਬਾਰ ਲਖਪਤ ਸਾਹਿਬ 200 ਕਿਲੋਮੀਟਰ ਹੈ। ਔਰ ਇਸ ਸਥਾਨ ਜਿੱਥੇ ਆਪ ਦਰਸ਼ਨ ਕਰ ਰਹੇ ਹੋ ਔਰ ਇਹ ਸਥਾਨ ਸੈਂਟਰ ਦੇ ਵਿੱਚ ਪੈਂਦਾ ਹੈ ਅਹਿਮਦਾਬਾਦ ਤੋਂ ਲਖਪਤ ਸਾਹਿਬ ਦਰਬਾਰ। ਔਰ ਗੁਰੂ ਕੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜਿਸ ਨੇ ਵੀ ਗੁਰੂ ਨਾਨਕ ਦਰਬਾਰ ਲਖਪਤ ਸਾਹਿਬ ਦੇ ਦਰਸ਼ਨਾਂ ਨੂੰ ਜਾਣਾ ਹੋਏ, ਇਸ ਸਥਾਨ ਦੇ ਉੱਤੇ ਰਹਿਣ ਦੀ, ਲੰਗਰ ਦੀ ਅਤੇ ਮੈਡੀਕਲ ਸੁਵਿਧਾ ਉਪਲਬਧ ਹੈ। ਕਦੇ ਵੀ ਗੁਰੂ ਕੀਆਂ ਸੰਗਤਾਂ ਸਾਨੂੰ ਸੇਵਾ ਦਾ ਮੌਕਾ ਦੇਣ, ਸਾਰੀ ਸੰਗਤ ਹਾਜ਼ਰ ਹੈ। ਤੇ ਇਸ ਸਥਾਨ ਤੋਂ ਆਪਾਂ ਕੋਈ ਵੀ ਸੇਵਾ ਲੈਣਾ ਚਾਹੁੰਦੇ ਹੋ ਤੇ ਸਾਰੀਆਂ ਸੰਗਤਾਂ ਤਤਪਰ ਹਨ, ਤਿਆਰ ਬਰ ਤਿਆਰ ਹਨ। ਸੋ ਸਾਰੀਆਂ ਸੰਗਤਾਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨ 1988 ਤੋਂ ਬਾਅਦ ਇਹਦੀ ਸੇਵਾ ਖਾਲਸਾ ਪੰਥ ਦੇ ਕੋਲੋਂ ਆਉਂਦੀ ਹੈ ਔਰ ਲਗਾਤਾਰ ਇਹਦੀ ਸੇਵਾ ਇਸੇ ਤਰ੍ਹਾਂ ਨਿਰੰਤਰ ਜਾਰੀ ਹੈ। ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਕਰਵਾ ਰਹੇ ਨੇ।